ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅਗਰ ਕੋਈ ਮੇਰਾ ਭੈਣ ਭਰਾ ਇਸ ਟਾਈਮ ਮਤਲਬ ਵੀ ਫ੍ਰੀ ਬੈਠਾ ਹੈ ਨਾ, ਤਾਂ ਪਲੀਜ਼ ਲਾਈਵ ਦੇ ਨਾਲ ਜੁੜ ਸਕਦਾ ਵਾ। ਤੇ ਆਪਾਂ ਅੱਜ ਫਿਟਨੈਸ ਨੂੰ ਲੈ ਕੇ ਆਪਾਂ special Sunday Live ਆਏ ਹਾਂ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮਤਲਬ ਇਹਨੂੰ ਮੈਸੇਜ ਆਉਂਦੇ ਸੀਗੇ ਤੇ ਉਹ ਕਹਿੰਦੇ, ਵੀਰ ਜੀ, ਮਤਲਬ ਤੁਸੀਂ ਲਾਈਵ ਬਹੁਤ ਘੱਟ ਆਉਂਦੇ ਹੋ, ਤਾਂ ਪਲੀਜ਼ ਲਾਈਵ ਆਇਆ ਕਰੋ। ਕਹਿੰਦੇ ਕੁਛ ਸਾਡੇ ਸਵਾਲ ਹੁੰਦੇ ਆ ਜਿਹੜੇ ਮਤਲਬ ਵੀ ਸਾਨੂੰ ਕਨਫਿਊਜ਼ ਹੁੰਦੀ ਆ, ਤੇ ਮਤਲਬ ਕਨਫਿਊਜ਼ਨ ਹੁੰਦੀ ਆ ਸਾਡੀ, ਮਤਲਬ ਜਦੋਂ ਤੁਸੀਂ ਲਾਈਵ ਆਉਂਗੇ ਤਾਂ ਅਸੀਂ ਤੁਹਾਡੇ ਨਾਲ ਉਹ ਸਵਾਲ ਆ ਜਿਹੜੇ ਅਸੀਂ ਪੁੱਛ ਸਕਦੇ ਹਾਂ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਭਰਾ ਮਤਲਬ ਵੀ ਇਸ ਟਾਈਮ ਫ੍ਰੀ ਹੈਗਾ, ਤਾਂ ਉਹ ਲਾਈਵ ਦੇ ਵਿੱਚ ਜੁੜ ਕੇ ਆਪਣੇ ਸਵਾਲ ਆ ਜਿਹੜੇ ਮੇਰੇ ਕੋਲੋਂ ਪੁੱਛ ਸਕਦਾ। ਤਾਂ ਪਲੀਜ਼ ਅਗਰ ਇਸ ਟਾਈਮ ਮੇਰੀ ਕੋਈ ਵੀਡੀਓ ਦੇਖ ਰਿਹਾ ਮੇਰੀ ਭੈਣ ਜਾਂ ਫਿਰ ਕੋਈ ਮੇਰਾ ਭਰਾ, ਤਾਂ ਪਲੀਜ਼ ਮੈਨੂੰ ਦੱਸਿਓ ਵੀ ਜਿਹੜੀ ਮੇਰੀ ਆਵਾਜ਼ ਆ ਉਹ ਤੁਹਾਨੂੰ ਮਤਲਬ ਕਲੀਅਰ ਸੁਣਾਈ ਦੇ ਰਹੀ ਆ, ਕਿਉਂਕਿ ਲਾਈਵ ਹੁੰਦਾ ਵੀ ਤਾਂ ਤਾਂ ਹੀ ਮਜ਼ਾ ਵਾ ਜੇ ਮੇਰੀ ਆਵਾਜ਼ ਆ ਜਿਹੜੀ ਤੁਹਾਨੂੰ ਕਲੀਅਰ ਆਊਗੀ ਤਾਂ ਮੈਂ, ਨਹੀਂ ਤਾਂ ਐਵੇਂ ਬੋਲੀ ਜਾਵਾਂ, ਤੁਹਾਨੂੰ ਕੋਈ ਸਮਝ ਆਵੇ ਨਾ, ਉਹਦਾ ਕੋਈ ਮਤਲਬ ਬੈਨੀਫਿਟ ਨਹੀਂ ਹੈਗਾ। ਉਹਦੇ ਨਾਲ ਮੈਂ ਆਪਣਾ ਟਾਈਮ ਵੀ ਖਰਾਬ ਕਰਾਂਗਾ ਤੇ ਤੁਹਾਡਾ ਟਾਈਮ ਜਿਹੜਾ ਉਹ ਖਰਾਬ ਤਾਂ ਹੋਣਾ ਹੀ ਹੋਣਾ, ਹੈ ਨਾ ਜੀ। ਸੋ ਪਲੀਜ਼ ਅਗਰ ਕੋਈ ਮੇਰੀ ਭੈਣ ਭਰਾ ਮੇਰਾ ਲਾਈਵ ਦੇਖ ਰਿਹਾ ਤਾਂ ਦੱਸਣਾ ਮੈਨੂੰ ਵੀ ਆਡੀਓ ਜਿਹੜੀ ਮੇਰੀ ਆਵਾਜ਼ ਆ ਬਿਲਕੁਲ ਸਾਫ਼ ਆ ਰਹੀ ਹੈ ਕਿ ਨਹੀਂ, ਹੈ ਨਾ। ਸੋ ਮੈਂ ਪਿੱਛੇ ਜਿਹੇ ਵੀਡੀਓ ਵੀ ਅਪਲੋਡ ਕੀਤੀ ਸੀ ਨਾ ਗਰਮੀ ਦੇ ਵਿੱਚ, ਮੈਂ ਕਿਹਾ ਸੀ ਮਤਲਬ ਤੁਹਾਨੂੰ ਕਿੱਧਰ ਆਪਣਾ ਖਾਣਾ ਜਿਹੜਾ ਖਾਣਾ ਚਾਹੀਦਾ ਵਾ, ਤੇ ਮਤਲਬ ਕਿਵੇਂ ਦਾ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਨੇ ਜਿਹੜੀਆਂ ਪੀਣੀਆਂ ਚਾਹੀਦੀਆਂ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਨਹੀਂ ਪੀਣੀਆਂ ਚਾਹੀਦੀਆਂ, ਹੈ ਨਾ। ਸੋ ਹੈ ਨਾ, ਗਰਮੀ ਦੇ ਵਿੱਚ ਮਤਲਬ ਵੀ ਤੁਹਾਡੀ ਜਿਹੜੀ ਕਰੇਵਿੰਗ ਜੀ ਆ ਉਹ ਹੁਣ ਤੁਹਾਡੀ ਮਤਲਬ ਵੀ ਉਹ ਹੋਊਗੀ ਵੀ ਅਸੀਂ ਮਤਲਬ ਵੀ ਕੋਲਡ ਡਰਿੰਕ ਵਗੈਰਾ ਦੀ ਜਿਹੜੀ ਅਸੀਂ ਮਤਲਬ ਵੀ ਪੀਏ, ਕੋਲਡ ਡਰਿੰਕ ਪੀ ਲਈਏ ਜਾਂ ਮਤਲਬ ਵੀ ਡੱਬੇ ਵਾਲੇ ਜੂਸ ਵਗੈਰਾ ਪੀ ਲਈਏ, ਹੈ ਨਾ, ਉਹ ਮਤਲਬ ਵੀ ਤੁਸੀਂ ਅਵਾਇਡ ਕਰਨੇ ਆ, ਹੈ ਨਾ।
इसके वजह से हार्दिक पांड्या के अगेंस्ट
ਜਿੰਨਾ ਤੁਸੀਂ ਉਹਨਾਂ ਨੂੰ ਅਵਾਇਡ ਕਰੋਗੇ, ਤੁਸੀਂ ਉਨੇ ਤੁਸੀਂ ਬੈਨੀਫਿਟ 'ਚ ਰਹੋਗੇ, ਕਿਉਂਕਿ ਉਹ ਜਿਹੜੀ ਚੀਜ਼ਾਂ ਜੇ ਤੁਸੀਂ ਅਗਰ ਪੀਓਗੇ ਉਹਨਾਂ ਦਾ ਕੋਈ ਤੁਹਾਨੂੰ ਫਾਇਦਾ ਤਾਂ ਹੈ ਨਹੀਂ ਗਾ ਤੇ ਨੁਕਸਾਨ ਤੁਹਾਨੂੰ ਉਹਦਾ ਜ਼ਿਆਦਾ ਹੋਏਗਾ। ਉਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਵੀ ਵਧੇਗਾ, ਤੁਹਾਡੀ ਫੈਟ ਵੀ ਵਧੇਗੀ ਤੇ ਤੁਹਾਨੂੰ ਬਿਮਾਰੀਆਂ ਤਾਂ ਦੇਖੋ ਵਧਣੀਆਂ ਹੀ ਵਧਣੀਆਂ ਨੇ, ਠੀਕ ਹੈ ਜੀ।
इसके वजह से हार्दिक पांड्या के अगेंस्ट एक्शन ले लिया गया।
ਸੋ ਅਗਰ
जी हाँ गाइस, आप लोगों को पता ही होगा कैसा एम आई।
ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਪੁੱਛ ਸਕਦੇ ਹੋ। ਤੇ ਬਾਕੀ ਮੈਂ ਤੁਹਾਨੂੰ ਦੱਸਿਆ ਸੀ ਗਰਮੀਆਂ ਦੇ ਵਿੱਚ ਤੁਸੀਂ ਇੱਕ ਤਾਂ ਪਾਣੀ ਜਿਹੜਾ ਨੋਰਮਲ ਪਾਣੀ ਜਾਂ ਸਿੰਪਲ ਪਾਣੀ ਤੁਸੀਂ ਉਹ ਜ਼ਿਆਦਾ ਪੀਣਾ, ਜਾਂ ਫਿਰ ਤੁਸੀਂ ਨਿੰਬੂ ਪਾਣੀ ਹੈ ਜਿਹੜਾ ਉਹ ਤੁਸੀਂ ਜ਼ਿਆਦਾ ਪੀ ਸਕਦੇ ਹੋ ਜੀ, ਹੈ ਨਾ। ਤੇ ਨਿੰਬੂ ਪਾਣੀ ਜਦੋਂ ਅਗਰ ਤੁਸੀਂ ਬਣਾਉਂਗੇ, ਬਟ ਉਹਦੇ ਵਿੱਚ ਕੋਸ਼ਿਸ਼ ਕਰਿਓ ਤੁਸੀਂ ਕਾਲਾ ਨਮਕ ਤੇ ਆਪਣਾ ਪਿੰਕ ਸਾਲਟ ਜਾਂ ਫਿਰ ਤੁਸੀਂ ਆਪਣਾ ਬਲੈਕ ਸਾਲਟ ਜਿਹੜਾ ਨਾ ਕਾਲਾ ਨਮਕ ਤੁਸੀਂ ਉਹ ਪਾ ਕੇ ਯੂਜ਼ ਕਰ ਸਕਦੇ ਹੋ। ਤੇ ਉਹਦੇ ਵਿੱਚ ਤੁਸੀਂ ਮਤਲਬ ਵੀ ਕੋਈ ਮਿੱਠਾ ਵਗੈਰਾ ਜਾਂ ਸ਼ ਸ਼ੱਕਰ ਵਗੈਰਾ, ਸ਼ੂਗਰ ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਨਹੀਂ ਕਰਨੀ ਹੈਗੀ, ਕਿਉਂਕਿ ਉਹਦੇ ਨਾਲ ਕੋਈ ਸਾਨੂੰ ਬੈਨੀਫਿਟ ਤਾਂ ਹੈ ਨਹੀਂ ਗਾ ਤੇ ਸ਼ੂਗਰ ਨਾਲ ਸਾਡਾ ਭਾਰ ਵਧੇਗਾ ਤੇ ਸਾਨੂੰ ਨੁਕਸਾਨ ਦੇ ਕੇ ਜਾਏਗੀ, ਹੈ ਨਾ। ਸੋ ਤੁਸੀਂ ਨਿੰਬੂ ਪਾਣੀ ਜਿਹੜਾ ਤੁਸੀਂ ਉਹ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪੀਣਾ ਵਾ, ਤੇ ਉਹਦੇ ਵਿੱਚ ਬਸ ਤੁਸੀਂ ਮਿੱਠਾ ਤੇ ਉਹ ਤੁਸੀਂ ਬਿਲਕੁਲ ਨਹੀਂ ਪਾਉਣਾ ਹੈਗਾ, ਹੈ ਨਾ। ਤੇ ਬਾਕੀ ਜਿਹੜਾ ਪਾਣੀ ਆ ਤੁਸੀਂ ਹੈ ਨਾ ਉਹਨੂੰ ਤੁਸੀਂ ਤਾਜ਼ਾ ਪੀਣ ਦੀ ਕੋਸ਼ਿਸ਼ ਕਰੋ। ਜੇ ਕੋਸ਼ਿਸ਼ ਹੋ ਕਰ ਹੋ ਸਕੇ ਨਾ ਫਰਿੱਜ ਦਾ ਪਾਣੀ ਹੈ ਜਿਹੜਾ ਉਹ ਯਾਰ ਅਵੋਇਡ ਕਰਿਓ, ਫਰਿੱਜ ਦਾ ਪਾਣੀ ਨਾ ਪੀਓ ਜੀ ਤੁਸੀਂ, ਕਿਉਂਕਿ ਫਰਿੱਜ ਦੇ ਪਾਣੀ ਦਾ ਜਿਹੜਾ ਟੈਂਪਰੇਚਰ ਹੁੰਦਾ ਉਹ ਹੋਰ ਹੁੰਦਾ ਤੇ ਸਾਡੀ ਬੋਡੀ ਦਾ ਜਿਹੜਾ ਟੈਂਪਰੇਚਰ ਆ ਉਹ ਜਿਹੜਾ ਥੋੜ੍ਹਾ ਜਿਹਾ ਉਹ ਹੋਰ ਹੁੰਦਾ ਵਾ। ਸੋ ਤੁਸੀਂ ਅਵੋਇਡ ਕਰੋ ਵੀ ਜਿਹੜਾ ਤੁਹਾਡਾ ਫਰਿੱਜ ਦਾ ਪਾਣੀ ਆ ਉਹਨੂੰ ਤੁਸੀਂ ਨਾ ਪੀਓ।
ਅਗਰ ਹੋ ਸਕੇ ਤਾਂ ਘੜਾ ਲਿਆਓ, ਘੜੇ ਦੇ ਵਿੱਚ ਤੁਸੀਂ ਪਾਣੀ ਤਾਜ਼ਾ ਭਰ ਕੇ ਰੱਖ ਲਓ। ਜੇ ਤੁਸੀਂ ਉਹ ਪਾਣੀ ਪੀਓਗੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਉਹ ਪਾਣੀ ਸਭ ਤੋਂ ਵਧੀਆ ਪਾਣੀ ਹੁੰਦਾ ਵਾ। ਉਹਦੇ ਨਾਲ ਮਤਲਬ ਨਾ ਕੋਈ ਮਤਲਬ ਉਹਨੂੰ ਫਿਲਟਰ ਦੀ ਲੋੜ ਹੁੰਦੀ ਹੈਗੀ, ਨਾ ਮਤਲਬ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਉਹ ਸ਼ੁੱਧ ਪਾਣੀ ਹੁੰਦਾ ਅਤੇ ਵਧੀਆ ਪਾਣੀ ਹੁੰਦਾ ਅਤੇ ਉਹ ਤੁਹਾਡੀ ਫਿਟਨੈਸ ਵਾਸਤੇ ਵੀ ਬੈਨੀਫਿਟ ਰਹੂਗਾ ਅਤੇ ਤੁਹਾਡੀ ਸਿਹਤ ਲਈ ਵੀ ਬਹੁਤ ਵਧੀਆ ਉਹ ਰਹੇਗਾ ਜੀ, ਹੈ ਨਾ। ਸੋ ਤੁਸੀਂ ਉਹ ਜਿਹੜਾ ਘੜੇ ਦਾ ਪਾਣੀ ਆ, ਤੁਸੀਂ ਉਹ ਪੀ ਸਕਦੇ ਹੋ ਤੁਸੀਂ। ਸੋ ਬਾਕੀ ਸੈਲਡ ਵਗੈਰਾ ਜਿਹੜਾ ਤੁਸੀਂ ਉਹਨੂੰ ਜ਼ਿਆਦਾ ਤੋਂ ਜ਼ਿਆਦਾ ਮਤਲਬ ਤੁਸੀਂ ਖਾਣ ਦੀ ਕੋਸ਼ਿਸ਼ ਕਰਨੀ ਹੈ। ਖੀਰੇ ਹੋ ਗਏ, ਟਮਾਟਰ ਹੋ ਗਏ, ਪਿਆਜ਼ ਹੋ ਗਿਆ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਮਤਲਬ ਜ਼ਿਆਦਾ ਤੁਸੀਂ ਐਡ ਕਰਨਾ ਆਪਣੀ ਡਾਈਟ ਦੇ ਵਿੱਚ। ਬਾਕੀ ਜਿਹੜੀ ਆ ਮਤਲਬ ਕਾਰਬੋਹਾਈਡਰੇਟ ਵੀ ਖਾਣੇ ਆ ਤੁਸੀਂ, ਕਾਰਬੋਹਾਈਡਰੇਟ ਵੀ ਤੁਸੀਂ ਥੋੜ੍ਹੇ ਥੋੜ੍ਹੇ ਜਿਹੜੇ ਮਤਲਬ ਵੀ ਤੁਸੀਂ ਲੈਂਦੇ ਰਹਿਣਾ ਵਾ ਤੁਸੀਂ। ਬਾਕੀ ਪਾਣੀ ਨੂੰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੀਣਾ ਵਾ, ਕਿਉਂਕਿ ਪਾਣੀ ਕਰਕੇ ਸਾਡੀ ਬੋਡੀ ਦੇ ਵਿੱਚ ਜਿਹੜੀ ਪਾਣੀ ਹੈ, ਦੇਖੋ ਸਾਡੀ ਬੋਡੀ ਦੇ ਵਿੱਚ ਸੱਤਰ, ਪਝੱਤਰ, ਅੱਸੀ ਪਰਸੈਂਟ ਤੱਕ ਸਾਡੀ ਬੋਡੀ ਦੇ ਵਿੱਚ ਪਾਣੀ ਹੈ। ਜੇ ਪਾਣੀ ਦੀ ਕਮੀ ਰਹਿ ਜੇ ਤਾਂ ਮਤਲਬ ਸਾਨੂੰ ਮਤਲਬ ਵੀ ਹੋਰ ਤਰ੍ਹਾਂ ਦਾ ਫੀਲ ਹੋ ਜਾਂਦਾ, ਬਿਮਾਰੀਆਂ ਵੀ ਲੱਗਣ ਲੱਗ ਜਾਂਦੀਆਂ ਨਾ। ਸੋ ਪਾਣੀ ਆਪਣੀ ਬੋਡੀ ਦੇ ਵਿੱਚ ਅਸੀਂ ਘਟਣ ਨਹੀਂ ਦੇਣਾ ਹੈਗਾ। ਕੋਲਡ ਡਰਿੰਕ ਵਗੈਰਾ ਜਿਹੜੀ ਆ ਉਹ ਅਸੀਂ ਬਿਲਕੁਲ ਵੀ ਨਹੀਂ ਪੀਣੀ ਹੈਗੀ। ਅਤੇ ਬਾਕੀ ਹੋਰ ਕਿਸੇ ਦਾ ਕੋਈ ਮੇਰੇ ਭੈਣ ਭਰਾ ਦਾ ਮਤਲਬ ਵੀ ਸਵਾਲ ਜਵਾਬ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਇੱਕ ਮੈਨੂੰ ਬਹੁਤ ਪੁੱਛਦੇ, ਕਹਿੰਦੇ ਕਿ ਵੀਰ ਜੀ ਅਸੀਂ ਮਤਲਬ ਵੀ ਚਾਹ ਵਗੈਰਾ ਪੀ ਸਕਦੇ ਹੋ? ਜੇ ਚਾਹ ਤੁਸੀਂ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਫਿੱਕੀ ਚਾਹ ਵੀ ਤੁਸੀਂ ਪੀ ਸਕਦੇ ਹੋ ਨਾ, ਫਿੱਕੀ ਚਾਹ ਤੁਸੀਂ ਪੀ ਲਓ। ਅਤੇ ਵੈਸੇ ਤਾਂ ਕੋਸ਼ਿਸ਼ ਕਰੋ ਨਾ ਹੀ ਪੀਤੀ ਜਾਵੇ। ਤੁਸੀਂ ਅਗਰ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਗਰੀਨ ਟੀ ਪੀ ਲਓ। ਗਰੀਨ ਟੀ ਵਰਗੀ ਰੀਸ ਨਹੀਂ ਹੈਗੀ। ਗਰੀਨ ਟੀ ਪੀ ਲਓ, ਗਰੀਨ ਕੌਫੀ ਪੀ ਲਓ। ਦੇਖੋ, ਗਰੀਨ ਟੀ ਅਤੇ ਗਰੀਨ ਕੌਫੀ ਪੀਣ ਦਾ ਤੁਹਾਨੂੰ ਇਹ ਫਾਇਦਾ ਵਾ, ਗਰੀਨ ਟੀ ਅਤੇ ਗਰੀਨ ਕੌਫੀ ਨਾਲ ਤੁਹਾਡਾ ਜਿਹੜਾ weight ਆ ਜੀ ਉਹ ਵੀ ਤੁਹਾਡਾ ਘਟੇਗਾ, ਹੈ ਨਾ। ਗਰੀਨ ਕੌਫੀ ਅਤੇ ਗਰੀਨ ਟੀ ਨਾਲ ਤੁਹਾਡਾ weight ਤਾਂ ਘਟਣਾ ਹੀ ਘਟਣਾ ਵਾ, ਇੱਕ ਤੁਹਾਨੂੰ ਬਿਮਾਰੀਆਂ ਤੋਂ ਵੀ ਮਤਲਬ ਵੀ ਕਾਫੀ ਬਚਾਏਗਾ। ਤੁਹਾਡਾ ਜਿਹੜੀ ਮਤਲਬ ਵੀ ਆਪਣੀ ਪਾਚਨ ਸ਼ਕਤੀ ਕਹਿ ਦਈਏ ਜੇ ਆਪਾਂ, ਪਾਚਨ ਸ਼ਕਤੀ ਉਹਦੇ ਨਾਲ ਤੁਹਾਡੀ ਸੈੱਟ ਰਹੂਗੀ, ਤੰਦਰੁਸਤ ਰਹੂਗੀ, ਜੇ ਤੁਸੀਂ ਮਤਲਬ ਗਰੀਨ ਟੀ ਵਗੈਰਾ ਯੂਜ਼ ਕਰੋਗੇ। ਗਰੀਨ ਟੀ ਹੋ ਗਈ ਜਾਂ ਫਿਰ ਤੁਸੀਂ ਗਰੀਨ ਕੌਫੀ ਹੋ ਗਈ, ਹੈ ਨਾ, ਦੋਨੇ ਬੈਸਟ ਆ, ਤੁਸੀਂ ਕੋਈ ਵੀ ਪੀ ਸਕਦੇ। ਬਲੈਕ ਕੌਫੀ ਵੀ ਤੁਸੀਂ ਪੀ ਸਕਦੇ ਹੋ, ਉਹਦਾ ਨੁਕਸਾਨ ਕੋਈ ਨਹੀਂ ਹੈਗਾ ਬਲੈਕ ਕੌਫੀ ਦਾ। ਬਲੈਕ ਕੌਫੀ ਦਾ ਬੈਨੀਫਿਟ ਹੀ ਆ, ਹੈ ਨਾ। ਤੁਸੀਂ ਬਲੈਕ ਕੌਫੀ ਹੈ ਜਿਹੜੀ ਤੁਸੀਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਅਤੇ ਬਾਕੀ ਡਾਈਟ ਦੇ ਬਾਰੇ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਤੁਸੀਂ ਤੁਹਾਨੂੰ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਨਹੀਂ ਖਾਣੀਆਂ ਚਾਹੀਦੀਆਂ, ਹੈ ਨਾ ਜੀ। ਅਤੇ ਬਾਕੀ ਤਲੀਆਂ ਚੀਜ਼ਾਂ ਨੇ ਜਿੰਨੀਆਂ, ਹੈ ਨਾ, ਉਹ ਹੋ ਸਕਦਾ ਤੁਸੀਂ ਉਹਨਾਂ ਨੂੰ ਮਤਲਬ ਤੁਸੀਂ ਅਵੋਇਡ ਕਰੋ। ਤਲੀਆਂ ਚੀਜ਼ਾਂ ਦੇ ਵਿੱਚ ਕੁਛ ਨਹੀਂ ਰੱਖਿਆ ਹੈਗਾ, ਕਿਉਂਕਿ ਜਦੋਂ ਤੁਸੀਂ ਬਾਹਰਲਾ ਖਾਣਾ ਤੁਸੀਂ ਖਾਣਾ ਸ਼ੁਰੂ ਕਰ ਦਿੰਦੇ ਹੋ ਨਾ, ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਸਿਹਤ ਆ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਕਿਉਂਕਿ ਜਿਹੜੀਆਂ ਬਾਹਰਲੀਆਂ ਚੀਜ਼ਾਂ ਬਣਦੀਆਂ ਨੇ, ਇੱਕ ਤਾਂ ਦੇਖੋ ਉਹਨਾਂ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹੈਗਾ, ਕਿਉਂਕਿ ਉਹਨਾਂ ਦਾ ਪਤਾ ਨਹੀਂ ਲੱਗਦਾ ਹੈਗਾ ਪਤੰਦਰ ਦੇ ਜਿਹੜਾ ਤੇਲ ਵਗੈਰਾ ਯੂਜ਼ ਕਰਦੇ, ਓਇਲ ਵਗੈਰਾ ਯੂਜ਼ ਕਰਦੇ, ਉਹ ਕਿੰਨਾ ਪੁਰਾਣਾ ਯੂਜ਼ ਕਰੀ ਜਾਂਦੇ ਆ, ਸੜਿਆ ਹੋਇਆ ਤੇਲ ਯੂਜ਼ ਕਰਦੇ ਆ। ਅਤੇ ਬਾਕੀ ਉਹਨਾਂ ਦਾ ਮੈਦਾ ਮੁੱਦੇ ਦਾ ਨਹੀਂ ਪਤਾ ਲੱਗਦਾ ਹੈਗਾ ਵੀ ਮੈਦਾ ਉਹ ਕਿਵੇਂ ਦਾ ਯੂਜ਼ ਕਰਦੇ, ਕਿਵੇਂ ਦਾ ਨਹੀਂ ਯੂਜ਼ ਕਰਦੇ ਹੈਗੇ। ਅਤੇ ਬਾਕੀ ਹੋਰ ਗੰਦ ਮੰਦ ਪਾਈ ਜਾਂਦੇ ਆ। ਬਾਕੀ ਤੁਸੀਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਵਾਇਰਲ ਹੁੰਦੀਆਂ ਪਈਆਂ ਨੇ, ਹੈ ਨਾ, ਅਤੇ ਉਹ ਤੁਸੀਂ ਦੇਖਦੇ ਹੀ ਹੋਣੇ, ਹੈ ਨਾ, ਲੋਕ ਪਤਾ ਕੀ ਗੰਦ ਮੰਦ ਖਵਾਈ ਜਾਂਦੇ ਆ। ਸੋ ਆਪ ਵੀ ਮਤਲਬ ਵੀ ਇਹ ਚੀਜ਼ਾਂ ਤੋਂ ਦੂਰ ਰਹੋ, ਵੀ ਬਾਹਰਲੀ ਚੀਜ਼ਾਂ ਨਾ ਹੀ ਖਾਧੀਆਂ ਜਾਣ ਤਾਂ ਜ਼ਿਆਦਾ ਵਧੀਆ ਵਾ। ਅਤੇ ਉਸ ਤੋਂ ਬਾਅਦ ਬਾਕੀ ਆਪਣੇ ਬੱਚਿਆਂ ਨੂੰ ਵੀ ਤੁਸੀਂ, ਹੈ ਨਾ, ਆਪਣੇ ਬੱਚਿਆਂ ਨੂੰ ਵੀ ਦੂਰ ਰੱਖੋ ਇਹ ਚੀਜ਼ਾਂ ਤੋਂ। ਆਪਣੇ ਬੱਚਿਆਂ ਨੂੰ ਵੀ ਤੁਸੀਂ ਇਹ ਚੀਜ਼ਾਂ ਨਾ ਖਵਾਓ, ਬਾਹਰਲੀਆਂ ਚੀਜ਼ਾਂ ਨੇ ਜਿਹੜੀਆਂ, ਹੈ ਨਾ, ਇਹ ਚੀਜ਼ਾਂ ਉਹਨਾਂ ਨੂੰ ਨਾ ਖਵਾਓ। ਅਤੇ ਜਿੰਨਾ ਤੁਸੀਂ ਇਹ ਚੀਜ਼ਾਂ ਤੋਂ ਪਰਹੇਜ਼ ਕਰੋਗੇ ਤਾਂ ਉਨੇ ਤੁਸੀਂ ਤੰਦਰੁਸਤ ਰਹੋਗੇ। ਬਾਕੀ ਜਿਹੜੇ ਮੈਗੀ ਮੂਗੀ ਹੋ ਗਏ, ਇਹਦੀ ਵੀ ਕੋਸ਼ਿਸ਼ ਕਰਿਆ ਕਰੋ ਯਾਰ ਇਹ ਨਾ ਖਾਧੀਆਂ ਜਾਣ, ਮੈਗੀ ਹੋ ਗਈ ਜਾਂ ਕੋਈ ਹੋਰ, ਹੈ ਨਾ। ਜੇ ਦੇਖੋ, ਜੇ ਤੁਸੀਂ ਫਿਟਨੈਸ ਰੱਖਣਾ ਚਾਹੁੰਦੇ ਹੋ, ਆਪਣੀ ਬੋਡੀ ਦੇ ਵਿੱਚ ਫਿੱਟ ਰਹਿਣਾ ਚਾਹੁੰਦੇ ਹੋ, ਤੰਦਰੁਸਤ ਰਹਿਣਾ ਚਾਹੁੰਦੇ ਹੋ, ਤਾਂ ਇੱਕ ਤਾਂ ਦੇਖੋ ਜਿਹੜੀ ਮੈਗੀ ਮੂਗੀ ਹੋ ਗਈ, ਡੱਬੇ ਵਾਲੇ ਜੂਸ ਹੋ ਗਈ, ਇਹ ਬਿਸਕੁਟ ਹੋ ਗਏ, ਰਸ ਵਗੈਰਾ ਹੋ ਗਏ, ਹੈ ਨਾ, ਜਿਹੜੇ ਇਹ ਬਣੇ ਬਣਾਏ ਹੁੰਦੇ ਨੇ ਟੈਂਪਰੇਲੀ, ਇਹਨਾਂ ਤੋਂ ਜਿੰਨਾ ਤੁਸੀਂ ਦੂਰ ਰਹੋਗੇ, ਜਿੰਨੀ ਤੁਸੀਂ ਦੂਰੀ ਬਣਾ ਕੇ ਰੱਖੋਗੇ, ਤੁਹਾਨੂੰ ਉਨਾ ਜ਼ਿਆਦਾ ਬੈਨੀਫਿਟ ਹੋਊਗਾ। ਜਿੰਨਾ ਤੁਸੀਂ ਇਹਨਾਂ ਨੂੰ ਖਾਓਗੇ, ਹੈ ਨਾ, ਅਤੇ ਉਨਾ ਤੁਹਾਨੂੰ ਮਤਲਬ ਨੁਕਸਾਨ ਦੇ ਕੇ ਜਾਣਗੇ, ਇਹਨਾਂ ਦਾ ਫਾਇਦਾ ਕੋਈ ਨਹੀਂ ਹੈਗਾ। ਇੱਕ ਤਾਂ ਤੁਸੀਂ ਖਰੀਦਣ ਲੱਗੇ ਪੈਸੇ ਲਾਉਂਦੇ ਹੋ ਅਤੇ ਉਸ ਤੋਂ ਬਾਅਦ ਤੁਸੀਂ ਜਦੋਂ ਬਿਮਾਰ ਹੋ ਜਾਂਦੇ ਹੋ, ਫਿਰ ਆਪਣੀ ਸਿਹਤ ਦੇ ਉੱਤੇ ਤੁਸੀਂ ਪੈਸੇ ਲਾਉਂਦੇ ਹੋ, ਹੈ ਨਾ। ਸੋ ਇਹ ਚੀਜ਼ਾਂ ਦਾ ਬੈਨੀਫਿਟ ਨਹੀਂ ਹੈਗਾ। ਸੋ ਜਿਹੜੀ ਚੀਜ਼ਾਂ ਦਾ ਬੈਨੀਫਿਟ ਆ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਤੁਹਾਨੂੰ ਕਿਹੜੀ ਚੀਜ਼ਾਂ ਨੇ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਤੁਹਾਨੂੰ ਖਾਣੀਆਂ ਚਾਹੀਦੀਆਂ। ਅਤੇ ਬਾਕੀ ਕਮੈਂਟ ਆਏ, Jas life right, thank you ਜੀ। ਮਨਪ੍ਰੀਤ ਵੀਰ ਜੀ, ਦੋ ਸਾਲ ਪਹਿਲਾਂ, ਮੈਂ ਕਿ ਦੋ ਸਾਲ ਪਹਿਲਾਂ ਫੁੱਟ ਦਾ ਲਿਗਾਮੈਂਟ ਬ੍ਰੇਕ ਹੋਇਆ ਸੀ, ਹੁਣ ਦੁਬਾਰਾ ਦਰਦ ਉੱਠ ਖੜਿਆ ਵਾ। ਤੁਸੀਂ ਐਕਸਰਸਾਈਜ਼ਾਂ ਕਰਿਆ ਕਰੋ ਜੀ, ਹੈ ਨਾ, ਤੁਸੀਂ ਐਕਸਰਸਾਈਜ਼ ਕਰਿਆ ਕਰੋ, ਬਾਕੀ ਖਾਣ ਪੀਣ 'ਚ ਥੋੜ੍ਹਾ ਜਿਹਾ ਧਿਆਨ ਰੱਖੋ, ਹੈ ਨਾ, ਅਤੇ ਬਾਕੀ ਪਾਣੀ ਪੂਣੀ ਜ਼ਿਆਦਾ ਪੀਓ ਤਾਂ ਸੈੱਟ ਹੋ ਜਾਊਗਾ। ਜਿੰਨਾ ਮਤਲਬ ਵੀ ਉਹਦੀ ਐਕਸਰਸਾਈਜ਼ ਹੁੰਦੀ ਹੈ, ਐਕਸਰਸਾਈਜ਼ ਕਰੋ, ਉਹਦੇ ਨਾਲ ਠੀਕ ਹੋ ਜੂਗੇ, ਹੈ ਨਾ। ਐਡਾ ਕੋਈ ਦਿੱਕਤ ਨਹੀਂ ਹੈਗਾ। ਹੋ ਜਾਂਦੇ ਨੇ ਓਪਰੇਟ, ਵੱਡੇ ਵੱਡੇ ਚੀਜ਼ਾਂ ਦੇ ਓਪਰੇਟ ਹੋ ਜਾਂਦੇ ਆ ਅਤੇ ਉਹ ਠੀਕ ਵੀ ਹੋ ਜਾਂਦੇ, ਕੋਈ ਐਡੀ ਮਤਲਬ ਵੱਡੀ ਗੱਲ ਨਹੀਂ ਹੁੰਦੀ ਹੈਗੀ। ਦੇਖੋ, ਬਾਕੀ ਡਿਪੈਂਡ ਸਾਡੇ 'ਤੇ ਕਰਦਾ ਸੀ ਜਿੰਨੀ ਅਸੀਂ ਉਹ ਚੀਜ਼ ਦੀ ਕੇਅਰ ਕਰਾਂਗੇ, ਹੈ ਨਾ, ਅਤੇ ਬਾਕੀ ਉਹ ਚੀਜ਼ 'ਤੇ ਮਤਲਬ ਵੀ ਡਿਪੈਂਡ ਉਹ ਕਰੋ। ਅਤੇ ਬਾਕੀ ਵ ਵਰਕਆਊਟ ਡੇਲੀ ਕਰਿਆ ਕਰੋ ਯਾਰ, ਹੈ ਨਾ। ਦੇਖੋ, ਵਰਕਆਊਟ ਤੋਂ ਵੱਡੀ ਚੀਜ਼ ਕੋਈ ਨਹੀਂ ਹੈਗੀ। ਜਿੰਨਾ ਤੁਸੀਂ ਵਰਕਆਊਟ ਕਰੋਗੇ ਸਵੇਰੇ ਉੱਠ ਕੇ, ਜਿੰਨਾ ਤੁਸੀਂ ਵਰਕਆਊਟ ਕਰੋਗੇ, ਵੈਸੇ ਤੁਸੀਂ ਸ਼ਾਮੀ ਵੀ ਕਰ ਸਕਦੇ ਹੋ, ਘਰ ਦੇ ਵਿੱਚ ਵੀ ਰਹਿ ਕੇ ਤੁਸੀਂ ਕਰ ਸਕਦੇ ਹੋ, ਬਟ ਜੇ ਤੁਸੀਂ ਮਤਲਬ ਵੀ ਡੇਲੀ ਤੁਸੀਂ ਸਵੇਰੇ ਉੱਠ ਕੇ ਵਰਕਆਊਟ ਕਰੋਗੇ ਨਾ, ਤੁਹਾਨੂੰ ਉਹਦਾ ਬੈਨੀਫਿਟ ਬਹੁਤ ਜ਼ਿਆਦਾ ਹੋਊਗਾ। ਕਿਉਂਕਿ ਸਵੇਰੇ ਇੱਕ ਤਾਂ ਬਹੁਤ ਵਧਾ ਵਧੀਆ ਮੌਸਮ ਹੁੰਦਾ, ਸਾਫ਼ ਮੌਸਮ ਹੁੰਦਾ ਬਿਲਕੁਲ, ਉਹਦਾ ਤੁਹਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣਾ ਜੀ ਜੇ ਤੁਸੀਂ ਸਵੇਰੇ ਵਰਕਆਊਟ ਕਰੋਗੇ, ਅਤੇ ਤੁਹਾਡੀ ਸਿਹਤ ਆ ਜਿਹੜੀ ਉਹ ਵੀ ਬਿਲਕੁਲ ਤੰਦਰੁਸਤ ਰਹੂਗੀ।
ਤੇ ਇਹ ਕੀ ਕਹਿੰਦੇ ਆ, ਐਕਸਪੀਰੀਅੰਸ ਦੱਸ ਦਿਓ। ਮੇਰਾ weight ਇੱਕ ਸੌ ਦਸ ਕਿਲੋ ਤੇ ਹਾਈਟ ਪੰਜ ਫੁੱਟ ਗਿਆਰਾਂ ਇੰਚ ਆ। ਤੇ ਤੁਹਾਡੀ ਏਜ ਕਿੰਨੀ ਕੁ ਹੈ ਜੀ? Weight ਵੈਸੇ ਜ਼ਿਆਦਾ ਤੁਹਾਡਾ ਹੈ ਨਾ, ਇੱਕ ਸੌ ਦਸ ਕਿਲੋ ਬਹੁਤ ਜ਼ਿਆਦਾ weight ਆ ਤੁਹਾਡਾ। ਰਨਿੰਗ ਪਸੰਦ ਆ, ਪਰ ਤਿੰਨ ਸਾਲ ਤੋਂ ਇਹ ਮੇਰਾ ਸਾਥ ਨਹੀਂ ਦਿੰਦਾ, ਦਰਦ ਬਹੁਤ ਹੁੰਦਾ। ਇਹਦੀ ਤੁਸੀਂ ਘਰੇ ਹੀ ਨਾ ਮਨਪ੍ਰੀਤ ਜੀ, ਤੁਸੀਂ ਇਹਦੀਆਂ ਮਤਲਬ ਘਰੇ ਐਕਸਰਸਾਈਜ਼ਾਂ ਕਰੋ। ਜੇ ਤੁਹਾਡੀ ਏਜ ਪੱਚੀ ਆ ਨਾ, weight ਤੁਹਾਡਾ ਬਹੁਤ ਜ਼ਿਆਦਾ ਵਾ। ਏਜ ਤੁਹਾਡੀ ਪੱਚੀ ਦੇ ਹਿਸਾਬ ਨਾਲ weight ਤੁਹਾਡਾ ਬਹੁਤ ਜ਼ਿਆਦਾ ਵਾ। ਘੱਟੋ ਘੱਟ ਤੁਹਾਡਾ ਪੰਦਰਾਂ ਵੀਹ ਕਿੱਲੋ, ਵੀਹ ਕਿੱਲੋ ਦੇ ਤਕਰੀਬਨ ਤੁਹਾਡਾ weight ਆ ਜਿਹੜਾ ਉਹ ਘਟਣਾ ਚਾਹੀਦਾ ਵਾ। ਤੁਹਾਨੂੰ ਫਿਰ ਬੈਨੀਫਿਟ ਹੋਊਗਾ ਹੈ ਨਾ, ਤਾਂ ਤੁਹਾਡੇ ਸਰੀਰ ਆ ਜਿਹੜਾ ਫਿੱਟ ਹੋਊਗਾ ਅਤੇ ਉਹ weight ਘੱਟ ਜਾਊਗਾ, ਕੋਈ ਏਡੀ ਵੱਡੀ ਗੱਲ ਨਹੀਂ ਹੈਗੀ ਹੈ ਨਾ। ਇੱਕ ਤਾਂ ਦੇਖੋ ਸ਼ੂਗਰ ਆ ਜਿਹੜੀ ਤੁਸੀਂ ਬਿਲਕੁਲ ਬੰਦ ਕਰ ਦਿਓ। ਸ਼ੂਗਰ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਮਤਲਬ ਜਿਹੜੀ ਚਾਹ ਦੇ ਵਿੱਚ ਖੰਡ ਪਾਉਂਦੇ ਹਾਂ, ਅਸੀਂ ਮਤਲਬ ਵੀ ਉਹ ਅਸੀਂ ਬੰਦ ਕਰ ਦਈਏ, ਨਹੀਂ। ਸ਼ੂਗਰ ਹਰੇਕ ਚੀਜ਼ ਦੇ ਵਿੱਚ ਹੁੰਦੀ ਹੈ। ਜਿਵੇਂ ਕਿ ਮੰਨ ਕੇ ਚੱਲੋ ਜੇ ਤੁਸੀਂ ਬ੍ਰੈਡ ਲਓਗੇ, ਬ੍ਰੈਡਾਂ ਦੇ ਵਿੱਚ ਵੀ ਹੁੰਦੀ ਆ। ਜੇ ਤੁਸੀਂ ਪੈਕਟ ਫੂਡ ਲਓਗੇ, ਉਹਦੇ ਵਿੱਚ ਤਾਂ ਹੁੰਦੀ ਹੀ ਹੁੰਦੀ ਆ। ਅਤੇ ਬਾਕੀ ਜਿਹੜੇ ਮਤਲਬ ਵੀ ਹੋਰ ਮਤਲਬ ਵੀ ਬਿਸਕੁਟ ਹੋ ਗਏ, ਰਸ ਹੋ ਗਏ, ਉਹਨਾਂ ਦੇ ਵਿੱਚ ਵੀ ਸ਼ੂਗਰ ਹੁੰਦੀ ਆ ਹੈ ਨਾ। ਇਹ ਚੀਜ਼ਾਂ ਸਾਰੀਆਂ ਤੁਸੀਂ ਬੰਦ ਕਰਕੇ ਦੇਖ ਲਓ ਜੀ। ਅਤੇ ਚਾਹ ਬਿਲਕੁਲ ਬੰਦ ਕਰ ਦਿਓ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਿੱਠਾ ਤਲੀ ਚੀਜ਼ ਬਿਲਕੁਲ ਨਹੀਂ ਖਾਣੀ, ਸਿਰਫ ਇੱਕ ਮਹੀਨੇ ਵਾਸਤੇ। ਸਿਰਫ ਮਨਪ੍ਰੀਤ ਜੀ, ਤੁਸੀਂ ਸਿਰਫ ਇੱਕ ਮਹੀਨੇ ਵਾਸਤੇ ਸਾਰਾ ਕੁਛ ਬੰਦ ਕਰਕੇ ਦੇਖ ਲਓ ਅਤੇ ਆਪਣੇ ਜਿਹੜੇ ਵੀ ਤੁਹਾਡੇ ਪ੍ਰੋਬਲਮ ਹੈਗੀ ਉਹਦੀ ਐਕਸਰਸਾਈਜ਼ ਕਰੋ ਡੇਲੀ ਅਤੇ ਹੌਲੀ ਹੌਲੀ ਵੋਕ ਜ਼ਰੂਰ ਕਰੋ, ਠੀਕ ਹੈ ਜੀ। ਅਤੇ ਬਾਕੀ ਦੇਖੋ ਤੁਹਾਡੇ ਆਟੋਮੈਟਿਕ ਹੀ ਤੁਹਾਨੂੰ ਫਰਕ ਪੈਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਜੀ, ਹੈ ਨਾ। ਸੋ ਵੀਰ weight ਲੱਗਦਾ ਨਹੀਂ, ਹਰ ਕੋਈ ਬੋਲਦਾ weight ਲੱਗਦਾ ਪਚਾਸੀ ਹੀ ਆ। ਓਕੇ, ਨਹੀਂ ਕਈ ਵਾਰੀ ਹੁੰਦਾ ਵਾ ਸਾਡੇ ਮਸਲਸ, ਹਰ ਇੱਕ ਇਨਸਾਨ ਦੀ ਬੋਡੀ ਬੋਡੀ ਦਾ ਫਰਕ ਹੁੰਦਾ। ਕਈ ਵਾਰੀ ਸਾਨੂੰ weight ਘੱਟ ਲੱਗਦਾ ਹੁੰਦਾ, ਪਰ ਉਹਦਾ weight ਜਿਹੜਾ ਉਹ ਜ਼ਿਆਦਾ ਹੁੰਦਾ ਵਾ ਨਾ। ਸੋ ਜਿੰਨਾ ਦੇਖੋ weight ਵਧੀ ਜਾਊਗਾ ਤੁਹਾਡਾ ਨਾ, ਉਹ ਤੁਹਾਨੂੰ ਨੁਕਸਾਨ ਦੇ ਕੇ ਜਾਊਗਾ, ਉਹਦਾ ਬੈਨੀਫਿਟ ਕੋਈ ਨਹੀਂ ਹੈਗਾ। ਕਿਉਂਕਿ ਜਿੱਦਾਂ ਜਿੱਦਾਂ ਤੁਹਾਡਾ weight ਵਧੀ ਜਾਊਗਾ, ਅੱਗੇ ਇਹਨੇ ਘਟਣਾ ਤਾਂ ਹੈ ਨਹੀਂ ਗਾ ਬਾਅਦ 'ਚੋਂ। ਉਹਦੇ ਨਾਲ ਕੀ ਕਿ ਤੁਹਾਡੇ ਗੋਡੇ ਮੋਢੇ ਆ ਜਿਹੜੇ ਹੌਲੇ ਹੌਲੇ ਉਹ ਵੀ ਦਰਦ ਕਰਦੇ ਆ ਜਿਹੜੇ ਉਹ ਸ਼ੁਰੂ ਹੋ ਜਾਣਗੇ, ਜਿੱਦਾਂ ਜਿੱਦਾਂ ਤੁਹਾਡਾ ਭਾਰ ਵਧੀ ਜਾਊਗਾ ਜੀ, ਹੈ ਨਾ। ਸੋ ਜੇ ਅਸੀਂ ਹੁਣੇ ਚੀਜ਼ ਨੂੰ ਅਸੀਂ ਉਹਨੂੰ ਮਤਲਬ ਵੀ ਰੋਕ ਲਾਂਗੇ, ਭਾਰ ਵਧਣ ਤੋਂ ਅਸੀਂ ਉਹਨੂੰ ਹੁਣੇ ਰੋਕ ਲਾਂਗੇ, ਫਿਰ ਤੁਹਾਡਾ ਭਾਰ ਆ ਜਿਹੜਾ ਉਹ ਨਹੀਂ ਵਧੇਗਾ, ਇੱਕ ਥਾਂ 'ਤੇ ਆ ਕੇ ਮਤਲਬ ਸਟੇਬਲ ਹੋ ਜਾਏਗਾ, ਰੋ ਵਧੇਗਾ ਨਹੀਂ ਅਤੇ ਤੁਸੀਂ ਫਿੱਟ ਹੋ ਜਾਓਗੇ। ਫਿਰ ਤੁਹਾਨੂੰ ਬਹੁਤ ਸਾਰਾ ਜਿਹੜਾ ਬੈਨੀਫਿਟ ਹੋ ਜਾਏਗਾ। ਸੋ ਖਾਣ ਪੀਣ ਨਾਲ ਜਿਹੜਾ ਮੇਨ ਚੀਜ਼ ਆ, ਖਾਣ ਪੀਣ ਦਾ ਤੁਸੀਂ ਪਰਹੇਜ਼ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਰੱਖੋ। ਤਲੀਆਂ ਚੀਜ਼ਾਂ ਨੂੰ ਬਿਲਕੁਲ ਬੰਦ ਕਰ ਦਿਓ। ਮਿੱਠਾ ਮੁੱਠਾ ਜਿਵੇਂ ਮੈਂ ਤੁਹਾਨੂੰ ਦੱਸਿਆ ਬਿਲਕੁਲ ਬੰਦ ਕਰ ਦਿਓ। ਮਿੱਠਾ ਵਗੈਰਾ ਹੋ ਗਿਆ, ਤੁਸੀਂ ਬਿਲਕੁਲ ਨਹੀਂ ਖਾਣਾ ਹੈਗਾ। ਕੋਈ ਵੀ ਚੀਜ਼ ਜਿਹੜੀ ਇੱਧਰਲੀ ਉੱਧਰਲੀ ਤੁਸੀਂ ਨਾ ਖਾਓ, ਤਾਂ ਤੁਹਾਡਾ ਭਾਰ ਆ ਜਿਹੜਾ ਉਹੀ ਹੋਏਗਾ ਨਾ। ਕੋਈ ਡਾਈਟ ਹੀ ਦੱਸ ਦਿਓ। ਡਾਈਟ ਦੀਆਂ ਵੈਸੇ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ ਜੀ। ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਡਾਈਟ 'ਤੇ ਮਨਪ੍ਰੀਤ ਜੀ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਮੇਰੇ ਚੈਨਲ 'ਤੇ ਜਾਓ ਅਤੇ ਤੁਹਾਨੂੰ ਬਹੁਤ ਸਾਰੇ ਡਾਈਟ ਪਲਾਨ ਆ ਜਿਹੜੇ ਮੇਰੇ ਮਿਲ ਜਾਣਗੇ। ਤੁਸੀਂ ਕਿਸੇ ਵੀ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਲਿਓ, ਤੁਹਾਡਾ ਭਾਰ ਘਟਣਾ ਸ਼ੁਰੂ ਹੋ ਜਾਣਾ। ਕਿਸੇ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਿਓ ਜੀ ਤੁਸੀਂ, ਹੈ ਨਾ। ਵੀਰ, ਮੇਰੀ ਜੋਬ ਅਠਾਰਾਂ ਘੰਟੇ ਸੀਟਿੰਗ ਜੋਬ ਹੈ। ਕੋਈ ਗੱਲ ਨਹੀਂ, ਫਿਰ ਕੀ ਹੈ, ਕੁਛ ਨਹੀਂ ਹੁੰਦਾ। ਜੇ ਤੁਹਾਡੀ ਸੀਟਿੰਗ ਜੋਬ ਆ ਤੁਹਾਡੀ, ਕੋਈ ਦਿੱਕਤ ਨਹੀਂ ਹੈਗੀ। ਫਿਰ ਵੀ ਤੁਸੀਂ ਮਤਲਬ ਜਿਵੇਂ ਤੁਹਾਨੂੰ ਦੱਸਿਆ, ਤੁਸੀਂ ਡਾਈਟ ਨੂੰ ਫੋਲੋ ਕਰ ਲਓ, ਬਸ ਡਾਈਟ ਨੂੰ ਫੋਲੋ ਕਰ ਲਓ ਅਤੇ ਘਰ ਦੇ ਵਿੱਚ ਸਿਰਫ ਤੁਸੀਂ ਇੱਕ ਘੰਟਾ ਤੁਸੀਂ ਵਰਕਆਊਟ ਕਰਨਾ, ਹੈ ਨਾ। ਇੱਕ ਘੰਟਾ ਨਹੀਂ, ਜੇ ਪੰਤਾਲੀ ਮਿੰਟ ਤਾਂ ਘੱਟੋ ਘੱਟ ਘਰੇ ਤੁਸੀਂ ਵਰਕਆਊਟ ਕਰੋ। ਮੈਂ ਬਹੁਤ ਸਾਰੀਆਂ ਐਕਸਰਸਾਈਜ਼ਾਂ ਪਾਈਆਂ ਹੋਈਆਂ ਨੇ। ਜੇ ਤੁਸੀਂ ਘਰੇ ਹੀ ਤੁਸੀਂ ਮਤਲਬ ਵੀ ਵਰਕਆਊਟ ਕਰਨਾ ਸ਼ੁਰੂ ਕਰ ਦੋਗੇ ਚਾਲੀ ਪੰਤਾਲੀ ਮਿੰਟ, ਚਾਲੀ ਪੰਤਾਲੀ ਮਿੰਟ ਤੁਸੀਂ ਘਰੇ ਵਰਕਆਊਟ ਕਰਨਾ ਸ਼ੁਰੂ ਕਰ ਦਿਓ ਅਤੇ ਉਸ ਤੋਂ ਬਾਅਦ ਤੁਸੀਂ ਜਿਹੜੀ ਮੈਂ ਤੁਹਾਨੂੰ ਡਾਈਟ ਦੱਸੀ ਆ ਨਾ, ਇੱਕ ਮਿੱਠਾ ਤੁਹਾਨੂੰ ਦੱਸਿਆ, ਬਿਲਕੁਲ ਤੁਸੀਂ ਬੰਦ ਕਰ ਦਿਓ। ਅਤੇ ਗਰੀਨ ਟੀ ਆ ਜਿਹੜੀ, ਗਰੀਨ ਟੀ ਤੁਸੀਂ ਆਪਣੇ ਬੈਗ ਦੇ ਵਿੱਚ ਪਾ ਕੇ ਰੱਖੋ ਹਮੇਸ਼ਾ, ਥਰਮਸ ਦੇ ਵਿੱਚ ਗਰਮ ਪਾਣੀ ਪਾ ਕੇ ਰੱਖੋ ਜਿੱਥੇ ਵੀ ਤੁਸੀਂ ਜੋਬ 'ਤੇ ਜਾਂਦੇ ਹੋ। ਜਦੋਂ ਵੀ ਤੁਹਾਡਾ ਚਾਹ ਪੀਣ ਨੂੰ ਜੀਅ ਕਰਦਾ ਤਾਂ ਗਰੀਨ ਟੀ ਦਾ ਜਿਹੜਾ ਪਾਊਚ ਹੁੰਦਾ ਉਹ ਪਾਇਆ ਅਤੇ ਗਰਮ ਪਾਣੀ ਪਾਇਆ ਅਤੇ ਤੁਸੀਂ ਗਰੀਨ ਟੀ ਪੀ ਸਕਦੇ ਹੋ। ਉਹਦੇ ਨਾਲ ਤੁਹਾਨੂੰ ਮਤਲਬ ਇੱਕ ਤਾਂ ਐਕਟਿਵ ਵੀ ਹੋਵੋਗੇ ਤੁਸੀਂ, ਤੁਹਾਡੀ ਹੈਲਥ ਆ ਜਿਹੜੀ ਉਹ ਵੀ ਅੱਗੇ ਨਾਲੋਂ ਇੰਪਰੂਵ ਹੋ ਜਾਏਗੀ ਕਾਫੀ ਅਤੇ ਵੇਟ ਵੀ ਤੁਹਾਡਾ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ ਨਾ। ਸਕੀਪਿੰਗ ਕਰ ਲਾਂ ਵੀਰ ਜੀ ਮੈਂ ਪੰਜ ਹਜ਼ਾਰ ਰੋਜ਼? ਨਹੀਂ, ਸਕੀਪਿੰਗ ਕਰ ਸਕਦੇ ਹੋ ਤੁਸੀਂ, ਕੋਈ ਉਹ ਨਹੀਂ ਹੈਗਾ, ਬਟ ਸਕੀਪਿੰਗ ਤੇ ਪਤਾ ਕੀ ਆ, ਸਕੀਪਿੰਗ ਨਾਲ ਇੰਨਾ ਵੇਟ ਆ ਜਿਹੜਾ ਨਹੀਂ ਘਟਣਾ ਹੈਗਾ। ਸਕੀਪਿੰਗ ਨਾਲ ਇੰਨਾ ਵੇਟ ਆ ਤੁਹਾਡਾ ਨਹੀਂ ਘਟਣਾ ਹੈਗਾ, ਕਿਉਂਕਿ ਸਕੀਪਿੰਗ ਜਿਹੜੀ ਅਸੀਂ ਕਰਦੇ ਹਾਂ, ਅਸੀਂ ਇੱਕੋ ਹੀ ਤਰੀਕੇ ਨਾਲ ਕਰੀ ਜਾਂਦੇ, ਕਿਉਂਕਿ ਮੈਂ ਆਪ ਖੁਦ ਸਕੀਪਿੰਗ ਕਰਦਾ ਹੀ ਰਹਿੰਦਾ। ਤੁਸੀਂ ਮੇਰੇ ਵਲੋਗ ਦੇਖੇ ਹੋਣੇ, ਵਲੋਗ ਦੇ ਵਿੱਚ ਮੈਂ ਸਕੀਪਿੰਗ ਵੀ ਕਰਦਾ, ਰਨਿੰਗ ਵੀ ਕਰਦਾ, ਸਟਰੈਂਥ ਟ੍ਰੇਨਿੰਗ ਵੀ ਕਰਦਾ, ਬੋਕਸਿੰਗ ਵਰਕਆਊਟ ਵੀ ਕਰਦਾ ਵਾਂ, ਹੈ ਨਾ। ਸੋ ਸਕੀਪਿੰਗ ਦੇ ਨਾਲ ਵੇਟ ਆ ਜਿਹੜਾ ਬਹੁਤ ਘੱਟ ਘਟਦਾ ਵਾ, ਹੈ ਨਾ। ਘਟਦਾ ਜ਼ਰੂਰ ਆ ਵੇਟ, ਬਟ ਇੰਨਾ ਨਹੀਂ ਘਟਦਾ। ਜੇ ਤੁਸੀਂ ਉਹਦੀ ਥਾਂ 'ਤੇ ਤੁਸੀਂ ਵੋਕ ਕਰ ਲਓਗੇ ਜਾਂ ਫਿਰ ਤੁਸੀਂ ਸਟਰੈਂਥ ਟ੍ਰੇਨਿੰਗ ਕਰ ਲਓਗੇ ਘਰ ਦੇ ਵਿੱਚ, ਉਹਦੇ ਨਾਲ ਤੁਹਾਨੂੰ ਜ਼ਿਆਦਾ ਬੈਨੀਫਿਟ ਹੋਏਗਾ। ਹਾਂ, ਜੇ ਤੁਸੀਂ ਸਕੀਪਿੰਗ ਕਰਨਾ ਚਾਹੁੰਦੇ ਹੋ, ਹਫ਼ਤੇ ਦੇ ਵਿੱਚ ਦੋ ਦਿਨ ਤੁਸੀਂ ਸਕੀਪਿੰਗ ਕਰ ਸਕਦੇ ਹੋ। ਮੰਨ ਕੇ ਚੱਲੋ ਤੁਸੀਂ ਮੰਡੇ ਨੂੰ ਸਕੀਪਿੰਗ ਕਰ ਲਈ ਅਤੇ ਫਿਰ ਉਸ ਤੋਂ ਫਰਾਈਡੇ ਨੂੰ ਤੁਸੀਂ ਸਕੀਪਿੰਗ ਕਰ ਲਓ, ਬਾਕੀ ਦਿਨ ਤੁਸੀਂ ਹੋਰ ਵਰਕਆਊਟ ਕਰ ਲਓ, ਚੇਂਜ ਕਰਦੇ ਰਹੋ। ਰਨਿੰਗ ਤੁਸੀਂ ਸਲੋ ਸਲੋ ਲੱਗੇ ਰਹੋ। ਤੁਸੀਂ ਘੱਟੋ ਘੱਟ ਦੇਖੋ, ਜੇ ਜੇ ਤਾਂ ਆਪਾਂ ਵੇਟ ਘਟਾਉਣ ਵਾਸਤੇ ਤੁਸੀਂ ਰਨਿੰਗ ਕਰਨਾ ਚਾਹੁੰਦੇ ਹੋ ਤਾਂ ਘੱਟੋ ਘੱਟ ਪੰਤਾਲੀ ਮਿੰਟ, ਪੰਤਾਲੀ ਮਿੰਟ ਤੁਸੀਂ ਰਨਿੰਗ ਕਰਨੀ ਹੈ ਸਲੋ ਸਲੋ। ਅਤੇ ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਵਾ। ਅਤੇ ਦਸ ਕਿਲੋਮੀਟਰ, ਹਾਂ, ਦਸ ਕਿਲੋਮੀਟਰ ਤਾਂ ਬਹੁਤ ਜ਼ਿਆਦਾ ਹੋ ਜਾਏਗੀ। ਤੁਸੀਂ ਬਸ ਮਤਲਬ ਵੀ ਤੁਸੀਂ ਟਾਈਮ ਦੇ ਹਿਸਾਬ ਨਾਲ ਚੱਲੋ, ਤੁਸੀਂ ਟਾਈਮ ਦੇ ਹਿਸਾਬ ਨਾਲ ਚੱਲੋ। ਘੱਟੋ ਘੱਟ ਤੁਸੀਂ ਇਹ ਪੰਤਾਲੀ ਮਿੰਟ ਤੋਂ ਘੱਟ ਰਨਿੰਗ ਆ ਜਿਹੜੀ ਤੁਸੀਂ ਉਹ ਨਹੀਂ ਕਰਨੀ ਹੈਗੀ। ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਜਿੱਦਣ ਤੁਸੀਂ ਰਨਿੰਗ ਕਰਨੀ ਹੈ ਨਾ, ਹਫ਼ਤੇ 'ਚ ਤੁਸੀਂ ਦੋ ਦਿਨ ਰਨਿੰਗ ਰੱਖੋ, ਹਫ਼ਤੇ 'ਚ ਦੋ ਦਿਨ ਰਨਿੰਗ ਕਰੋ ਅਤੇ ਬਾਕੀ ਦਿਨ ਤੁਸੀਂ ਹੋਰ ਵਰਕਆਊਟ ਕਰੋ। ਜਿਵੇਂ ਐਕਸਰਸਾਈਜ਼ ਦੀ ਮੈਂ ਬਹੁਤ ਸਾਰੀ ਵੀਡੀਓ ਪਾਈ ਹੋਈਆਂ ਨੇ, ਤੁਸੀਂ ਉਹ ਐਕਸਰਸਾਈਜ਼ ਕਰੋ। ਅਤੇ ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਜਦੋਂ ਵੀ ਤੁਸੀਂ ਮਤਲਬ ਰਨਿੰਗ ਕਰਨੀ ਆ, ਮੰਨ ਕੇ ਚੱਲੋ ਤੁਸੀਂ ਸੋਮਵਾਰ ਨੂੰ ਰਨਿੰਗ ਕਰਨੀ ਆ ਅਤੇ ਐਤਵਾਰ ਨੂੰ ਤੁਸੀਂ ਰਾਤ ਨੂੰ ਨਾ ਤਾਂ ਤੁਸੀਂ ਕਲ ਆਲੂ ਖਾਣੇ ਹੈਗੇ, ਨਾ ਤੁਸੀਂ ਚੌਲ ਖਾਣੇ ਹੈਗੇ, ਹੈ ਨਾ, ਅਤੇ ਨਾ ਤੁਸੀਂ ਰੋਟੀ ਖਾਣੀ ਹੈਗੀ। ਤੁਸੀਂ ਸਿਰਫ ਸਲਾਦ, ਕੋਈ ਵੀ ਦਾਲ ਸਬਜ਼ੀ ਅਤੇ ਸੌ ਕੁ ਗ੍ਰਾਮ ਤੁਸੀਂ ਪਨੀਰ ਖਾ ਸਕਦੇ ਹੋ। ਜੇ ਤੁਸੀਂ ਨੋਨ ਵੈਜ ਖਾ ਲੈਂਦੇ ਹੋ ਤਾਂ ਤਿੰਨ ਆਂਡੇ ਖਾ ਸਕਦੇ ਹੋ ਉਬਲੇ ਹੋਏ, ਹੈ ਨਾ, ਯੈਲੋ ਪਾਰਟ ਕੱਢ ਕੇ।
ਤੁਸੀਂ ਇਹ ਚੀਜ਼ ਖਾਣੀ ਹੈ, ਕਿਉਂਕਿ ਜਦੋਂ ਅਸੀਂ ਮਤਲਬ ਰਾਤ ਨੂੰ ਚੌਲ ਜਾਂ ਆਲੂ ਅਸੀਂ ਖਾ ਲੈਂਦੇ ਹਾਂ, ਸਵੇਰੇ ਰਨਿੰਗ ਕਰੀਏ ਅਤੇ ਉਸ ਤੋਂ ਬਾਅਦ ਕੀ ਆ ਵੀ ਜਿਹੜੇ ਉਹ ਕਾਰਬੋਹਾਈਡਰੇਟ ਹੁੰਦੇ ਨੇ, ਜਦੋਂ ਅਸੀਂ ਰਨਿੰਗ ਸ਼ੁਰੂ ਕਰਦੇ ਹਾਂ ਤਾਂ ਸਾਡੇ ਬੋਡੀ ਦੇ ਵਿੱਚ ਪਹਿਲਾਂ ਹੀ ਕਾਰਬੋਹਾਈਡਰੇਟ ਜਮ੍ਹਾਂ ਹੁੰਦੇ ਆ ਅਤੇ ਸਾਡੀ ਬੋਡੀ ਉਹਦੇ ਤੋਂ ਐਨਰਜੀ ਲੈਣੀ ਸ਼ੁਰੂ ਕਰ ਦਿੰਦੇ ਆ। ਜੇ ਅਸੀਂ ਕਾਰਬੋਹਾਈਡਰੇਟ ਨਹੀਂ ਖਾਵਾਂਗੇ, ਰਨਿੰਗ ਸ਼ੁਰੂ ਕਰਾਂਗੇ, ਤਾਂ ਸਾਡੀ ਬੋਡੀ ਸਿਰਫ ਐਨਰਜੀ ਹੈ ਜਿਹੜੀ ਸਾਡੀ ਫੈਟ ਤੋਂ ਲਊਗੀ ਡਾਇਰੈਕਟ, ਅਤੇ ਜਿਹਦੇ ਨਾਲ ਸਾਡੀ ਫੈਟ ਜਿਹੜੀ ਉਹ ਘਟੇਗੀ। ਬਲੈਕ ਟੀ ਪੀਂਦੀ ਹਾਂ ਮੈਂ। ਹਾਂ, ਬਲੈਕ ਟੀ ਵੀ ਵਧੀਆ ਵਾ, ਨਿੰਬੂ ਪਾ ਲਾ ਕਰੋ ਵਿੱਚ ਜੀ ਉਹਦੇ, ਬਲੈਕ ਟੀ ਵੀ ਵਧੀਆ ਵਾ। ਜੇ ਬਲੈਕ ਕੌਫੀ ਪੀ ਲਓਗੇ ਜ਼ਿਆਦਾ ਵਧੀਆ ਵਾ ਮੈਂ ਕਹਿੰਦਾ ਬਲੈਕ ਟੀ ਨਾਲੋਂ। ਮੈਂ ਤੁਹਾਨੂੰ ਦੱਸਾਂ, ਵੈਸੇ ਮੈਂ ਆਪਣੀ ਜ਼ਿੰਦਗੀ 'ਚ ਕਦੇ ਬਲੈਕ ਟੀ ਨਹੀਂ ਪੀਤੀ ਨਹੀਂ ਹੈਗੀ ਕਦੇ ਮੈਂ। ਵੈਸੇ ਮੈਂ ਤਿੰਨ ਚੀਜ਼ਾਂ ਹੀ ਜਿਹੜੀਆਂ ਨੇ ਮੈਂ ਜ਼ਿਆਦਾ ਪੀਂਦਾ ਵਾਂ, ਬਲੈਕ ਕੌਫੀ ਪੀਂਦਾ ਵਾਂ ਅਤੇ ਗਰੀਨ ਕੌਫੀ ਜਾਂ ਫਿਰ ਮੈਂ ਗਰੀਨ ਟੀ ਹੀ ਪੀਂਦਾ ਵਾਂ, ਠੀਕ ਹੈ ਜੀ। ਅਤੇ ਬਾਕੀ ਜਿਵੇਂ ਤੁਸੀਂ ਕਹਿੰਦੇ ਹੋ green black tea, black tea ਵੀ ਚਲੋ ਵਧੀਆ ਹੋ ਸਕਦੀ ਹੈ, ਬਟ ਮੈਂ ਕਦੇ ਪੀਤੀ ਨਹੀਂ ਹੈਗੀ। ਮੈਂ ਤੁਹਾਨੂੰ ਇਵੇਂ ਸਲਾਹ ਦੇਵਾਂ, ਇਹਦੀ ਥਾਂ 'ਤੇ ਤੁਸੀਂ ਬਲੈਕ ਕੌਫੀ ਪੀ ਲਓ, ਇੱਕ ਦੋ ਰੁਪਏ ਦਾ ਪਾਊਚ ਜਿਹਾ ਮਿਲਦਾ, ਪਾਣੀ ਗਰਮ ਕਰੋ ਅਤੇ ਬਲੈਕ ਕੌਫੀ ਬਣ ਜਾਂਦੀ ਇੱਕ ਮਿੰਟ ਦੇ ਵਿੱਚ ਹੀ, ਹੈ ਨਾ। ਸੋ ਤੁਸੀਂ ਉਹ ਪੀ ਸਕਦੇ ਹੋ। ਸੋ ਹੋਰ ਕਿਸੇ ਕੋਈ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਕਿਸੇ ਵੀ ਤਰ੍ਹਾਂ ਦਾ ਜੀ, ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦਾ ਵਾ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਨਾ ਆਪਣਾ weight ਵਧਾਉਣ ਦੀ ਡਾਈਟ ਦੇ ਬਾਰੇ ਪੁੱਛਿਆ ਸੀਗਾ। ਸੋ ਉਹਦੇ 'ਤੇ ਵੀ ਮੈਂ ਕਿਸੇ ਦਿਨ ਵੀਡੀਓ ਲੈ ਕੇ ਆਵਾਂਗਾ ਮੈਂ, ਵੀ ਤੁਸੀਂ ਆਪਣਾ weight ਕਿਵੇਂ ਮਤਲਬ ਵਧਾ ਸਕਦੇ ਹੋ, ਤੁਹਾਨੂੰ ਕੀ ਖਾਣਾ ਚਾਹੀਦਾ ਵਧਾਉਣ ਲਈ, ਕੀ ਨਹੀਂ ਖਾਣਾ ਚਾਹੀਦਾ। ਅਤੇ ਕਿਉਂਕਿ ਸਾਰੀ ਮੇਰੀ ਤਕਰੀਬਨ ਜਿੰਨੀ ਵੀਡੀਓ ਨੇ ਉਹ ਕਹਿੰਦੇ ਵੀਰ ਜੀ ਤੁਸੀਂ ਵੀ weight ਘਟਾਉਣ ਲਈ ਹੀ ਪਾਉਂਦੇ ਹੋ, ਕਿਉਂਕਿ ਕਈ ਬੰਦੇ weight ਵਧਾਉਣ ਵਾਲੇ ਵੀ ਹੁੰਦੇ ਨੇ ਜਿਨ੍ਹਾਂ ਨੇ ਆਪਣਾ weight ਆ ਜਿਹੜਾ ਉਹ ਵਧਾਉਣਾ ਹੁੰਦਾ ਵਾ, ਹੈ ਨਾ। ਸੋ ਆਪਾਂ weight ਘ ਵਧਾਉਣ ਵਾਲੀਆਂ ਵੀ ਆਪਾਂ ਵੀਡੀਓ ਨੇ ਜਿਹੜੀਆਂ ਮੈਂ ਉਹ ਤੁਹਾਡੇ ਨਾਲ ਲੈ ਕੇ ਆਵਾਂਗਾ ਕਿਸੇ ਦਿਨ। ਸੋ ਹੋਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਜਾਂ ਮੇਰੇ ਭਰਾ ਦਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਹੁਣ। ਅਤੇ ਬਾਕੀ ਇੱਕ ਨਾ ਮੈਂ ਉਹ ਦੱਸੀ ਹੋਈ ਆ ਡਰਿੰਕ ਆ ਜਿਹੜੀਆਂ, ਕਾਫੀ ਮੈਂ ਡਰਿੰਕ ਦੀ ਵੀਡੀਓ ਬਣਾ ਬਣਾ ਕੇ ਅਪਲੋਡ ਕੀਤੀਆਂ ਹੋਈਆਂ ਨੇ, ਚੂਰਨਾਂ ਵਗੈਰਾ ਦੀਆਂ, ਪਾਊਡਰ ਵਗੈਰਾ ਜਿਹੜੇ ਤੁਸੀਂ ਦੇਸੀ ਤਰੀਕੇ ਨਾਲ ਪਾਊਡਰ ਬਣਾ ਕੇ ਤੁਸੀਂ ਘਰੇ ਪੀਣਾ ਸ਼ੁਰੂ ਕਰ ਦੋਗੇ, ਤੁਹਾਨੂੰ ਉਹਦੇ ਨਾਲ ਰਿਜ਼ਲਟ ਆ ਜਿਹੜਾ ਕਾਫੀ ਮਿਲ ਜੂਗਾ। ਪਰ ਉਹਦੇ ਨਾਲ ਰਿਜ਼ਲਟ ਤੁਹਾਨੂੰ ਤਾਂ ਮਿਲੇਗਾ ਜੇ ਤੁਸੀਂ ਘੱਟੋ ਘੱਟ ਤੁਸੀਂ ਉਹ ਪਾਣੀ ਆ ਜਾਂ ਫਿਰ ਜਿਹੜਾ ਪਾਊਡਰ ਮੈਂ ਤੁਹਾਨੂੰ ਦੱਸਦਾ ਵਾਂ, ਤੁਸੀਂ ਉਹਨੂੰ ਤੁਸੀਂ ਘੱਟੋ ਘੱਟ ਇੱਕ ਮਹੀਨਾ ਯੂਜ਼ ਕਰੋਗੇ, ਪੰਦਰਾਂ ਦਿਨ ਤੱਕ ਘੱਟੋ ਘੱਟ ਤੁਸੀਂ ਕਰੋ ਹੀ, ਹਾਂ। ਜੇ ਤੁਸੀਂ ਪੰਦਰਾਂ ਦਿਨ ਤੁਸੀਂ ਘੱਟੋ ਘੱਟ ਉਹਨੂੰ ਯੂਜ਼ ਕਰੋਗੇ, ਫਿਰ ਤੁਹਾਨੂੰ ਰਿਜ਼ਲਟ ਜਿਹੜਾ ਉਹ ਮਿਲਣਾ ਸ਼ੁਰੂ ਹੋਊਗਾ। ਤੁਸੀਂ ਕੀ ਕਰਦੇ ਹੋ ਉਹ ਚੀਜ਼ ਨੂੰ ਤੁਸੀਂ ਮਤਲਬ ਇਹ ਮਹੀਨਾ ਇੱਕ ਜਾਂ ਪੰਦਰਾਂ ਦਿਨ ਵੀ ਨਹੀਂ ਯੂਜ਼ ਕਰਦੇ, ਪੰਜ ਕੁ ਦਿਨ ਯੂਜ਼ ਕਰਦੇ ਹੋ, ਤੁਸੀਂ ਕਹਿੰਦੇ ਕਿ ਵੀਰ ਜੀ ਸਾਨੂੰ ਰਿਜ਼ਲਟ ਨਹੀਂ ਮਿਲਿਆ ਹੈਗਾ। ਸੋ ਇੱਦਾਂ ਕਦੇ ਵੀ ਰਿਜ਼ਲਟ ਜਿਹੜਾ ਉਹ ਨਹੀਂ ਮਿਲਦਾ ਹੁੰਦਾ। ਸੋ ਅਗਰ ਤੁਸੀਂ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਘੱਟੋ ਘੱਟ ਤੁਸੀਂ ਇੱਕ ਮਹੀਨਾ ਤਾਂ ਚੀਜ਼ ਨੂੰ ਤੁਸੀਂ ਯੂਜ਼ ਕਰੋ ਹੀ ਕਰੋ ਜੀ, ਹੈ ਨਾ। ਜੇ ਤੁਸੀਂ ਇੱਕ ਮਹੀਨਾ ਯੂਜ਼ ਕਰੋਗੇ ਤਾਂ ਤੁਹਾਨੂੰ ਜਿਹੜਾ ਉਹ ਰਿਜ਼ਲਟ ਜਿਹੜਾ ਤੁਹਾਨੂੰ ਤਾਂ ਮਿਲੇਗਾ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਇਸ ਟਾਈਮ।
ਸੋ ਚਲੋ ਠੀਕ ਹੈ ਜੀ, ਫਿਰ ਆਪਾਂ ਲਾਈਵ ਹੈ ਜਿਹੜਾ ਆਪਣਾ ਇੱਥੇ ਹੀ ਆਪਾਂ ਬੰਦ ਕਰਦੇ ਹਾਂ। ਅਗਰ ਤੁਹਾਡਾ ਕਿਸੇ ਦਾ ਸਵਾਲ ਹੈਗਾ ਤਾਂ ਪਲੀਜ਼ ਉਹ ਪੁੱਛ ਸਕਦੇ ਹੋ, ਨਹੀਂ ਤਾਂ ਫਿਰ ਆਪਾਂ ਲਾਈਵ ਬੰਦ ਕਰਦੇ ਹਾਂ। ਅਤੇ ਕੱਲ੍ਹ ਨੂੰ ਵੀਡੀਓ ਆਊਗੀ ਆਪਣੀ ਇੱਕ ਤੁਹਾਡੇ ਵਾਸਤੇ ਬਹੁਤ ਵਧੀਆ ਵਾ, ਵੀ ਜਿਹੜਾ ਭਾਰ ਆ ਉਹ ਕਿਉਂ ਨਹੀਂ ਘਟਦਾ ਹੈਗਾ ਅਤੇ ਸਾਨੂੰ ਭਾਰ ਘਟਾਉਣ ਲਈ ਕਿਹੜੀ ਕਿਹੜੀ ਚੀਜ਼ਾਂ ਦਾ ਜਿਹੜਾ ਸਾਨੂੰ ਖਾਸ ਧਿਆਨ ਉਹ ਰੱਖਣਾ ਚਾਹੀਦਾ ਹੈ ਨਾ। ਸੋ ਉਹ ਕੱਲ੍ਹ ਨੂੰ ਵੀਡੀਓ ਜਿਹੜੀ ਉਹ ਅਪਲੋਡ ਹੋਏਗੀ। ਅਤੇ ਬਾਕੀ ਮੈਂ ਵਲੋਗ ਨੇ ਜਿਹੜੇ ਆਪਣੇ ਮੈਂ ਡੇਲੀ ਅਪਲੋਡ ਕਰ ਰਿਹਾ ਵਾਂ, ਤੁਸੀਂ ਵਲੋਗ ਪਲੀਜ਼ ਮੇਰੇ ਜ਼ਰੂਰ ਦੇਖੋ, ਤੁਹਾਨੂੰ ਵੀ ਉਹਦੇ ਤੋਂ ਵੀ ਬਹੁਤ ਕੁਝ ਆ ਜਿਹੜਾ ਤੁਹਾਨੂੰ ਸਿੱਖਣ ਨੂੰ ਮਿਲੇਗਾ ਜੀ। ਤੁਸੀਂ ਮੇਰੇ ਵਲੋਗ ਆ ਜਿਹੜੇ ਤੁਸੀਂ ਦੇਖ ਸਕਦੇ ਹੋ ਅਤੇ ਤੁਹਾਨੂੰ ਉਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਅਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ ਜੀ। ਅਤੇ ਮਿਲਦੇ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਅਤੇ ਅਗਲੇ ਸੰਡੇ ਨੂੰ ਆਪਾਂ ਆਵਾਂਗੇ ਫੇਰ ਲਾਈਵ। ਅਗਰ ਤੁਹਾਡੇ ਕਿਸੇ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੁੰਦਾ ਤਾਂ ਪਲੀਜ਼ ਤੁਸੀਂ ਸੰਡੇ ਨੂੰ ਲਾਈਵ ਸਾਢੇ ਕੁ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਦੇ ਵਿੱਚ ਵਿੱਚ ਮੈਂ ਲਾਈਵ ਆਉਂਦਾ ਹੁੰਦਾ ਵਾਂ, ਅਤੇ ਆਪਾਂ ਉਹਦੇ ਵਿੱਚ ਆਪਾਂ ਜਿਹੜੇ ਮਤਲਬ ਲਾਈਵ ਤੁਹਾਡੇ ਸਵਾਲ ਜਵਾਬ ਹੁੰਦੇ ਨੇ ਉਹ ਆਪਾਂ ਕਲੀਅਰ ਕਰਿਆ ਕਰਾਂਗੇ। ਠੀਕ ਹੈ ਜੀ, ਓਕੇ ਜੀ, ਬਾਏ।